ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੌਮੀ ਇਨਸਾਫ ਮੋਰਚੇ ਵੱਲੋਂ ਅੱਜ ਚੰਡੀਗੜ੍ਹ ਵੱਲ ਕੂਚ ਕੀਤਾ ਜਾਣਾ ਸੀ, ਲੇਕਿਨ ਸੁਰੱਖਿਆ ਪ੍ਰਬੰਧਾਂ ਦੇ ਮੱਦੇਨਜ਼ਰ ਕੌਮੀ ਇਨਸਾਫ ਮੋਰਚੇ ਦੇ ਨੁਮਾਇੰਦਿਆਂ ਨੂੰ ਮੋਹਾਲੀ ਦੇ ਬਾਈਪਾਸ ਚੌਂਕ ਤੇ ਹੀ ਪੁਲਿਸ ਵੱਲੋਂ ਰੋਕ ਲਿਆ ਗਿਆ ਅਤੇ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਮੌਕੇ ਤੇ ਪਹੁੰਚ ਕੇ ਪ੍ਰਦਰਸ਼ਨਕਾਰੀਆਂ ਤੋਂ ਮੈਮੋਰੈਂਡਮ ਲਿਆ ਗਿਆ ਤੇ ਮੰਗਾਂ ਨੂੰ ਜਲਦ ਹੱਲ ਕਰਵਾਉਣ ਦਾ ਭਰੋਸਾ ਵੀ ਦਿੱਤਾ ਗਿਆ।
ਜਿੱਥੋਂ ਤੱਕ ਮਾਰਚ ਦਾ ਮਕਸਦ ਹੈ, ਲਗਭਗ 2 ਸਾਲ ਤੋਂ, 1.75 ਸਾਲ ਹੋ ਗਏ ਤੇ ਮੋਰਚਾ ਲੱਗਿਆ। ਕੁਝ ਵੱਡੇ ਮੋਰਚੇ, ਐਮਰਜੈਂਸੀ ਦਾ ਮੋਰਚਾ ਹੈ, ਧਰਮ ਯੁੱਧ ਮੋਰਚਾ ਹੈ, ਇਹ ਵੀ 18-18 ਮਹੀਨਿਆਂ ਦੇ ਉੱਤੇ ਸਮਾਪਤ ਹੋ ਗਏ ਸੀ। ਜਿਹੜੀ ਸਰਕਾਰ ਦੇ ਲਈ ਕਿਸੇ ਇੱਕ ਸ਼ਾਂਤਮਈ ਇਸ ਧਰਨੇ ਦੇ ਉੱਤੇ 2 ਸਾਲ ਤੋਂ ਗੱਲ ਨਾ ਸੁਣਨੀ, ਮੈਂ ਸਮਝਦਾ ਕਿ ਕਾਨੂੰਨ ਦੇ ਰਾਜ ਦਾ, ਸੰਵਿਧਾਨ ਦਾ ਇੱਕ ਮਜ਼ਾਕ ਉਡਾਇਆ। ਉਹਦੇ ਲਈ ਪੰਜਾਬ ਦਾ ਮੁੱਖ ਮੰਤਰੀ ਤੇ ਦੇਸ਼ ਦਾ ਪ੍ਰਧਾਨ ਮੰਤਰੀ, ਦੋਵੇਂ ਸਰਕਾਰਾਂ ਪੂਰਨ ਤੌਰ ਤੇ ਜ਼ਿੰਮੇਵਾਰ। ਇਹ ਮੋਰਚਾ ਜਿਹੜਾ ਹੈ ਮਨੁੱਖੀ ਅਧਿਕਾਰਾਂ ਦਾ ਹੈ, ਕੋਈ ਇੱਕ ਧਰਮ ਦਾ ਨਹੀਂ, ਕਿਸੇ ਇੱਕ ਕੌਮ ਦਾ ਨਹੀਂ। ਸਾਡੇ ਕੋਲੇ ਕੋਈ ਹੋਰ ਰਸਤਾ ਨਹੀਂ ਕਿ ਅਸੀਂ ਆਪਣਾ ਜਿਹੜਾ ਰੋਸ ਆ ਸ਼ਾਂਤਮਈ ਵਿਖਾਉਂਦੇ ਰਹੀਏ। ਮੈਂ ਮਹਿਸੂਸ ਕਰਦਾ ਕਿ ਸਰਕਾਰਾਂ ਨੂੰ ਇਹ ਹੁੰਦਾ ਵੀ ਥੱਕ ਜਾਣਗੇ, ਅੱਕ ਜਾਣਗੇ। ਇਹ 77 ਸਾਲਾਂ ਤੋਂ ਪੰਜਾਬ ਦੇ ਲੋਕ ਲੜ ਰਹੇ ਆ ਤੇ ਇਹ ਥੱਕਣ ਤੇ ਥਕਾਉਣ ਦੇ ਵਿੱਚ ਹੀ ਜਿਹੜਾ ਪਿੱਛੇ ਧਰਮ ਯੁੱਧ ਮੋਰਚੇ ਦੇ ਹਾਲਾਤ, ਪ੍ਰਧਾਨ ਮੰਤਰੀ, ਜਨਰਲ, ਅਕਾਲ ਤਖਤ ਦਾ ਢਹਿਣਾ, ਬਹੁਤ ਸੰਵੇਦਨਸ਼ੀਲ ਘਟਨਾਵਾਂ, ਦੁਖਦਾਈ ਘਟਨਾਵਾਂ ਵਾਪਰੀਆਂ। ਪਰ ਸਰਕਾਰ ਤੇ ਰਾਜਨੀਤਿਕ ਆਗੂਆਂ ਦੇ ਦਿਮਾਗ ਦੇ ਉੱਤੇ ਸੱਤਾ ਤੇ ਪੈਸਾ ਨਸ਼ੇ ਨਾਲੋਂ ਵੀ ਵੱਧ ਚੜ੍ਹ ਗਿਆ। ਇਹ ਬੜੀ ਬਦਕਿਸਮਤੀ ਹੈ। ਅਸੀਂ ਆਪਣਾ ਸੰਘਰਸ਼ ਹੈ ਜਿਹੜਾ ਉਹ ਸ਼ਾਂਤਮਈ ਜਾਰੀ ਰੱਖਾਂਗੇ ਤੇ ਇਹਨੂੰ ਤੇਜ਼ ਕਰਾਂਗੇ। ਅੱਜ ਦਾ ਜਿਹੜਾ ਪ੍ਰੋਗਰਾਮ ਆ ਉਹ ਕੋਈ ਸਾਡਾ ਇਸ ਤੋਂ ਅੱਗੇ ਜਾਣ ਦਾ ਨਹੀਂ। ਇੱਥੇ ਮੰਤਰੀ ਜੀ ਆ ਰਹੇ ਆ, ਕੁਝ ਅਫਸਰ ਪੰਜਾਬ ਸਰਕਾਰ ਦੇ, ਕੁਝ ਗਵਰਨਰ ਹਾਊਸ ਦੇ। ਅਸੀਂ ਆਪਣਾ ਮਾਰਚ ਪੂਰਨ ਸ਼ਾਂਤਮਈ ਢੰਗ ਨਾਲ ਆਏ ਹਾਂ ਤੇ ਸ਼ਾਂਤਮਈ ਢੰਗ ਨਾਲ ਇੱਥੇ ਸਮਾਪਤ ਕਰਾਂਗੇ।
ਬੱਲ ਸਾਹਿਬ, ਜਿਹੜੇ ਸੀਸੀ ਕੈਮਰੇ ਲਗਾਏ ਗਏ, ਇਸ ਬਾਰੇ?
ਇਹ ਬੇਸਿਕਲੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਪਕ ਪਾਰੀਕ ਸਰ ਦਾ ਬੜਾ ਨਿਵੇਕਲਾ ਉਪਰਾਲਾ ਹੈ, ਜਿਹੜਾ ਬਾਡੀ ਕੈਮ ਇਹਨੂੰ ਕਹਿੰਦੇ ਹਾਂ ਅਸੀਂ। ਜਿੱਦਾਂ ਸਾਰੇ ਸ਼ਹਿਰ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੈ, ਉੱਦਾਂ ਹੀ ਹੁਣ ਪੁਲਿਸ ਅਫਸਰ ਨੂੰ ਲਈ ਵੀ ਸ਼ਰਟ ਤੇ ਵਰਦੀ ਤੇ ਇਹ ਕੈਮਰੇ ਲਾਏ ਗਏ, ਜਿਹੜੇ ਕਿ ਅਸੀਂ law and order duty, traffic duty ਤੇ ਹੋਰ ਵੀ ਜਿਹੜੀ ਵੀ ਸਾਡੀ ਹੋਰ ਕੋਈ ਡਿਊਟੀ ਹੁੰਦੀ ਹੈ, ਉਹਦੇ ਵਿੱਚ ਯੂਜ਼ ਕਰ ਰਹੇ ਹਾਂ। ਤੇ ਇਸੇ ਤਰੀਕੇ ਨਾਲ ਸੋਲਰ ਕੈਮਰੇਜ਼ ਵੀ ਇੰਸਟਾਲ ਹੋ ਰਹੇ ਆ। ਜਿੱਦਾਂ ਸਾਰੇ ਸ਼ਹਿਰ ਦੇ ਵਿੱਚ ਪੰਜਾਬ ਸਰਕਾਰ ਦਾ ਬੜਾ ਵਧੀਆ, ਸਾਡੇ ਐਮਐਲਏ ਸਾਹਿਬ ਦਾ ਉਪਰਾਲਾ ਹੈ, ਜਿਹਦੇ ਵਿੱਚ ਕੈਮਰੇ, ਸੀਸੀਟੀਵੀ ਕੈਮਰੇ ਸਾਰੇ ਸ਼ਹਿਰ 'ਚ ਲੱਗ ਚੁੱਕੇ ਆ ਚੰਡੀਗੜ੍ਹ ਦੀ ਤਰਜ਼ ਤੇ, ਤੇ ਉਹਨਾਂ ਤੋਂ ਵੀ ਜ਼ਿਆਦਾ ਸੋਫਿਸਟੀਕੇਟਡ ਕੈਮਰੇ ਲੱਗੇ ਆ, ਜਿਹਦੇ ਵਿੱਚ ਹੁਣ ਟ੍ਰੈਫਿਕ ਦੀ ਵਾਇਲੇਸ਼ਨ ਵੀ ਤੇ ਟ੍ਰੈਫਿਕ ਪੁਲਿਸ ਦਾ ਕੰਮ ਵੀ ਕੈਮਰੇ ਹੀ ਕਰਨਗੇ।
ਸਰ, ਇੱਥੇ ਕਿੰਨਾ ਕੁ ਫਰਕ ਪੜੇਗਾ?
ਇਹਦੇ 'ਚ ਬੜਾ ਮਤਲਬ ਹਰ ਚੀਜ਼ ਜਿਹੜੀ ਨਵੀਂ ਆਉਂਦੀ ਹੈ, ਇਹਨੂੰ ਇਨੋਵੇਸ਼ਨ ਕਹਿੰਦੇ ਆ, ਵੀ ਜਿਹੜੀ ਵੀ ਇਨੋਵੇਸ਼ਨ ਹੁੰਦੀ ਹੈ ਉਹ ਹਮੇਸ਼ਾ ਹੀ ਚੰਗੇ ਲਈ ਹੀ ਹੁੰਦੀ ਹੈ।
ਇਹ ਟ੍ਰੈਫਿਕ ਨੂੰ ਵੀ ਹੋਏਗਾ?
ਹਾਂਜੀ, ਟ੍ਰੈਫਿਕ ਤੇ ਲਾਅ ਐਂਡ ਆਰਡਰ ਡਿਊਟੀ, ਜਿੱਦਾਂ ਅੱਜ ਅਸੀਂ ਕੌਮੀ ਇਨਸਾਫ ਮੋਰਚੇ ਵਾਲੇ ਇੱਥੇ ਵਾਈਪੀਐਸ ਚੌਂਕ 'ਚ ਖੜੇ ਹਾਂ ਤੇ ਇੱਥੇ ਵੀ ਇਹ ਕਾਫੀ ਤੁਸੀਂ ਵੇਖੋਗੇ ਤੇ ਆਪਣੇ ਪੁਲਿਸ ਅਫਸਰਾਂ ਦੇ ਕੈਮਰੇ ਉਹਨਾਂ ਦੇ ਸ਼ਰਟਸ ਤੇ ਲੱਗੇ ਹੋਏ ਹਨ, ਜਿਹਦਾ ਕਿ ਜਿੱਦਾਂ ਕਈ ਵਾਰ ਪਬਲਿਕ ਮਿਸਬਿਹੇਵ ਕਰਦੀ ਹੈ, ਉਹ ਵੀ ਇਹਦੇ ਵਿੱਚ ਕੈਮਰੇ ਦੀ ਅੱਖ ਤੋਂ ਕੋਈ ਵੀ ਬਚ ਨਹੀਂ ਪਾਊਗਾ।
ਸਰ, ਨਾਈਟ ਡਿਊਟੀ में भी चल चलाएंगे?
ਬਿਲਕੁਲ, ਜਿਹੜੇ ਨਾਈਟ ਵਿਜ਼ਨ ਡਿਵਾਈਸ ਵਾਂਗੂ ਇਹਦੇ ਵਿੱਚ ਕੈਮਰੇ 'ਚ ਉਹ ਵੀ ਫੈਸਿਲਿਟੀ ਹੈ, ਰਾਤ ਨੂੰ ਵੀ ਕੰਮ ਕਰਦੇ ਆ ਤੇ ਇਹਦੀ ਚੰਗੀ ਬੈਟਰੀ ਬੈਕਅਪ ਵੀ ਅੱਛਾ ਹੈ ਤੇ ਉਹਦੀ ਇਸ ਕਰਕੇ ਇਹਦਾ ਬੜਾ ਬੈਨੀਫਿਟ ਹੋਊਗਾ ਸਰ।
ਸਰਕਾਰ ਵੱਲੋਂ ਅੱਜ ਮੰਡੀਆਂ ਵਿੱਚ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਕਰਨ ਦਾ ਐਲਾਨ ਕੀਤਾ ਹੋਇਆ, ਪਰ ਅੱਜ ਦੂਜੇ ਪਾਸੇ ਮਾਛੀਵਾੜਾ ਅਨਾਜ ਮੰਡੀ ਵਿੱਚ ਆੜ੍ਹਤੀਆਂ ਨੇ ਖਰੀਦ ਬਾਈਕਾਟ ਦਾ ਐਲਾਨ ਕਰ ਦਿੱਤਾ। ਸੱਚਾ ਸੌਦਾ ਆੜ੍ਹਤੀ ਐਸੋਸੀਏਸ਼ਨ ਮਾਛੀਵਾੜਾ ਦੀ ਮੀਟਿੰਗ ਪ੍ਰਧਾਨ ਮੋਹਿਤ ਕੁੰਦਰਾ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਸਮੂਹ ਆੜ੍ਹਤੀਆਂ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਹੈ ਕਿ ਸਰਕਾਰ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ ਤਾਂ ਉਹ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਨਹੀਂ ਕਰਨਗੇ।
ਅੱਜ ਦੀ ਜਿਹੜੀ ਸਾਡੀ ਮੀਟਿੰਗ ਸੀ, ਉਹ ਸੀਗੀ ਕਿਉਂਕਿ ਅੱਜ ਤੋਂ ਜਿਹੜੀ ਹੈਗੀ ਹੈ ਸਾਨੂੰ ਪੰਜਾਬ ਦੇ ਫੈਡਰੇਸ਼ਨ ਆਫ ਆੜ੍ਹਤੀ ਪੰਜਾਬ ਦੇ ਪ੍ਰਧਾਨ ਵਿਜੇ ਕਾਲੜਾ ਜੀ ਵੱਲੋਂ ਸਟ੍ਰਾਈਕ ਦੀ ਕਾਲ ਕੀਤੀ ਗਈ ਸੀ। ਉਸ ਸੰਬੰਧ ਦੇ ਵਿੱਚ ਅਸੀਂ ਮੀਟਿੰਗ ਕੀਤੀ ਸੀ ਔਰ ਉਸ ਸੰਬੰਧ ਦੇ ਸਾਰੇ ਆੜ੍ਹਤੀਆਂ ਨੇ ਕਨਵੇ ਕੀਤਾ ਸੀ ਕਿ ਅੱਜ ਤੋਂ ਜਿਹੜੇ ਮੰਡੀਆਂ ਦੇ ਵਿੱਚ ਪੂਰਨ ਰੂਪ ਦੇ ਵਿੱਚ ਹੜਤਾਲ ਰੱਖੀ ਜਾਊਗੀ, ਕੋਈ ਮਾਲ ਨਾ ਤੋਲਿਆ ਜਾਊਗਾ, ਨਾ ਲਾਇਆ ਜਾਊਗਾ, ਕਿਉਂਕਿ ਨਾਲ ਲੇਬਰ ਦੀ ਵੀ ਸਟ੍ਰਾਈਕ ਜਿਹੜੀ ਹੈ ਨਾਲ ਚੱਲ ਰਹੀ ਹੈ।
ਇਹਦਾ ਨੁਕਸਾਨ ਤਾਂ ਬਹੁਤ ਹੋਊਗਾ ਜੀ ਕਿਸਾਨਾਂ ਨੂੰ।
ਦੇਖੋ, ਨੁਕਸਾਨ ਤਾਂ ਹੈਗਾ, ਪਰ ਅਸੀਂ ਤਾਂ ਪਿਛਲੇ ਦਿਨਾਂ ਦੇ ਵਿੱਚ ਮੀਟਿੰਗਾਂ ਵੀ ਕਰਕੇ ਆਏ, ਸਰਕਾਰ ਨਾਲ ਵੀ ਕਰਕੇ ਆਏ ਹਾਂ, ਅਧਿਕਾਰੀਆਂ ਨਾਲ ਵੀ ਰੋਜ਼ ਮੀਟਿੰਗ ਹੁੰਦੀ ਹੈ, ਪਰ ਸਰਕਾਰ ਸਿਰਫ ਭਰੋਸੇ ਤੋਂ ਇਲਾਵਾ ਕੋਈ ਅਸੀਂ ਲਿਖਤੀ ਆਸ਼ਵਾਸਨ ਜਿਹੜਾ ਮੰਗਦੇ ਆ, ਉਹ ਨਹੀਂ ਦਿੱਤਾ ਜਾ ਰਿਹਾ। ਇਸ ਸਮੇਂ ਵੀ ਚੰਡੀਗੜ੍ਹ ਦੇ ਵਿੱਚ ਸਾਡੇ ਪੰਜਾਬ ਪ੍ਰਧਾਨ ਵਿਜੇ ਕਾਲੜਾ ਜੀ ਦੀ ਜਿਹੜੀ ਮੀਟਿੰਗ ਆ, ਉਹ ਪ੍ਰੋਕਿਉਰਮੈਂਟ ਏਜੰਸੀ ਨਾਲ ਚੱਲ ਰਹੀ ਹੈ। ਉਮੀਦ ਕਰਦੇ ਹਾਂ ਸ਼ਾਇਦ ਸ਼ਾਮ ਤੱਕ ਕੋਈ ਹੱਲ ਨਿਕਲੇ। ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਆਪ ਇਸ ਮਸਲੇ ਦੇ ਵਿੱਚ ਪੈ ਕੇ ਇਸ ਮਸਲੇ ਨੂੰ ਜਿਹੜਾ ਹੈਗਾ ਹੱਲ ਕਰਨ, ਕਿਉਂਕਿ ਕਿਸਾਨ ਔਰ ਆੜ੍ਹਤੀਆ, ਮਜ਼ਦੂਰ ਔਰ ਸ਼ੈਲਰ ਵਾਲਿਆਂ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਹੈ ਇਸ ਸਮੇਂ ਹੋ ਰਿਹਾ ਹੈ, ਕਿਉਂਕਿ ਅਗਰ ਸਰਕਾਰ ਭਾਅ ਵੀ ਲਾ ਦਿੰਦੀ ਹੈ, ਮਾਲ ਭਰਿਆ ਵੀ ਜਾਂਦਾ, ਪਰ ਉਹ ਚੁਕਾ
ਮੇਰਾ ਸਾਧੂ ਸਿੰਘ ਆ ਜੀ।
ਕਿਹੜੇ ਪਿੰਡ ਤੋਂ ਆਏ ਜੀ?
ਬੇਟ ਹੇਡੇ ਤੋਂ ਆਇਆ ਜੀ।
ਬੇਟ ਹੇਡੋਂ ਤੋਂ ਜੀ?
ਹਾਂਜੀ।
ਇਹ ਕਦੋਂ ਦੇ ਆਏ ਤੁਸੀਂ?
ਪਰਸੋਂ ਦੇ ਆਏ ਆ ਜੀ।
ਅੱਛਾ ਜੀ, ਕੀ ਲੱਗ ਰਿਹਾ, ਝੋਨਾ ਤੁਹਾਡਾ ਚੱਕ ਨਹੀਂ ਹੋਇਆ ਜੀ ਹਲੇ?
ਚੱਕ ਨਹੀਂ ਜੀ ਹੋਇਆ।
ਕੀ ਕਾਰਨ ਹੈ ਜੀ?
ਕੋਈ ਹੜਤਾਲ ਚੱਲ ਰਹੀ ਆ।
ਠੀਕ ਹੈ ਜੀ।
ਹੜਤਾਲ ਕਰਕੇ ਅਸੀਂ ਤਾਂ ਪਰੇਸ਼ਾਨ ਬਹੁਤ ਹੁੰਦੇ ਆ ਜੀ।
ਅੱਛਾ ਜੀ।
ਵਡੇਰੀ ਉਮਰ ਆ, 87.5 ਸਾਲ ਦੀ ਉਮਰ ਆ, ਤੇ ਹੁਣ ਇੱਥੇ ਨਹੀਂ ਬਹਿੰਦੇ ਤਾਂ ਵੀ ਔਖਾ, ਰਾਖੀ ਵੀ ਬੈਠਣਾ ਪੈਂਦਾ ਜੀ।
ਕਿੰਨਾ ਕੁ ਜੀ ਤੁਹਾਡਾ ਇਹ?
ਕਿੰਨੀ ਫਸਲ ਲੈ ਕੇ ਆਏ ਹੋ?
ਇਹ ਤਾਂ ਜੀ, ਇਹ ਜੀ ਮੇਰੀ ਤਾਂ ਇੱਕ ਟਰੇਲੀ ਆ, ਬਾਕੀ ਹੋਰਾਂ ਦੀਆਂ ਨੇ।
ਅੱਛਾ ਜੀ।
ਹਾਂਜੀ,
ਸਾਰੇ ਹੀ ਪਰੇਸ਼ਾਨ ਹੋ ਰਹੇ ਆ ਉਰੇ ਬੈਠੇ।
ਕੀ ਕੋਈ
ਅਜੇ ਸਾਰਿਆਂ ਦੇ ਉੱਕਣੇ ਪਈ ਆ ਜੀ, ਇਹ ਤਾਂ ਕੁਛ ਨਹੀਂ ਵਿਕ ਰਹੀ। ਬਾਸਪਤੀ ਦੇ ਵਿੱਚ ਜੀ ਥੋੜ੍ਹੀ ਜਿਹੀ ਉਹ ਚੱਕੀ ਗਈ ਸੀ।
ਸਰਕਾਰ ਨੂੰ ਕੀ ਅਪੀਲ ਕਰੋਗੇ?
ਸਰਕਾਰ ਨੂੰ ਇਹੀ ਬੇਨਤੀ ਆ ਵੀ ਸਾਡਾ ਝੋਨਾ ਚੱਕਿਆ ਜਾ।
ਮੋਗਾ ਜ਼ਿਲ੍ਹੇ ਦੇ ਅਜੀਤਵਾਲ 'ਚ ਪੁਲਿਸ ਨੇ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਕਰਦੇ ਹੋਏ ਪਿੰਡ ਤਲਵੰਡੀ ਮਲੀਆਂ ਦੀ ਵਿਧਵਾ ਪ੍ਰਿਤਪਾਲ ਸਿੰਘ ਅਤੇ ਕਸਬਾ ਕੋਟੀ ਸੇਖਾਂ ਦੀ ਰਹਿਣ ਵਾਲੀ ਮਲਕੀਤ ਕੌਰ ਨੂੰ ਗ੍ਰਿਫਤਾਰ ਕੀਤਾ ਹੈ ਤੇ ਦੋਵਾਂ ਦੀ ਜਾਇਦਾਦ ਜ਼ਬਤ ਕੀਤੀ, ਜਿਸ ਦੀ ਅੰਦਾਜ਼ਨ ਕੀਮਤ ਦੱਸੀ ਜਾ ਰਹੀ ਹੈ, ਜਿਸ ਨੂੰ ਅੱਜ ਮੋਗਾ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਰੋਕ ਲਿਆ।
On the directions of DGP sir and under the guidance and supervision of DIG sir and SSP sir, ਜਿਹੜੀ ਮੋਗਾ ਪੁਲਿਸ ਵੱਲੋਂ 68F ਦੇ ਤਹਿਤ ਦੋ ਨਸ਼ਾ ਤਸਕਰਾਂ ਦੀ ਅਸੀਂ ਪ੍ਰਾਪਰਟੀ ਜਿਹੜੀ ਜਿਸ ਦੀ ਕੁੱਲ ਕੀਮਤ 75,46,000 ਹੈਗੀ ਹੈ, ਉਹਨੇ ਜਾਇਦਾਦ ਅਸੀਂ ਜ਼ਬਤ ਕੀਤੀ ਹੈਗੀ ਹੈ। ਅੱਜ ਸਾਨੂੰ ਉਹਨਾਂ ਦੇ ਕਨਫਰਮੇਸ਼ਨ ਆਰਡਰ ਜਿਹੜੇ ਹੈਗੇ ਮਿਲ ਗਏ ਨੇ ਤੇ ਅਸੀਂ ਉਹਨਾਂ ਦੇ ਘਰ ਜਾ ਕੇ ਸਾਡੇ ਡੀਐਸਪੀ ਸਾਹਿਬਾਨ ਵੱਲੋਂ ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਘਰ ਦੇ ਉੱਪਰ ਪੇਸਟ ਕੀਤੇ ਗਏ ਨੇ, ਜਿਸ ਦੀ ਡਿਟੇਲ ਇਸ ਤਰ੍ਹਾਂ ਹੈਗੀ ਹੈ। ਪ੍ਰਿਤਪਾਲ ਸਿੰਘ ਉਰਫ ਪਿੱਤਾ, ਜਿਸ ਉੱਪਰ ਤਿੰਨ ਕਮਰਸ਼ੀਅਲ ਕੁਆਂਟੀਟੀ ਦੇ FIR registered ਨੇ, ਉਸ ਦੀ ਅਸੀਂ ਕੁੱਲ 13,56,000 ਦੀ ਪ੍ਰਾਪਰਟੀ ਜਿਹੜੀ ਉਸ ਦੇ ਨਾਮ ਤੇ ਸੀ, ਜਿਹੜੀ ਉਸਨੇ ਨਸ਼ਾ ਵੇਚ ਕੇ ਇਹ ਪ੍ਰਾਪਰਟੀ ਬਣਾਈ ਸੀ, ਉਸ ਨੂੰ ਅਸੀਂ ਜ਼ਬਤ ਕੀਤਾ ਹੈਗਾ। ਇੱਕ ਜਿਹੜੀ ਇੱਕ ਮਲਕੀਤ ਕੌਰ ਉਰਫ ਕਿੱਪੋ ਹੈਗੀ ਹੈ, ਉਸ ਦੀ ਕੁੱਲ ਪ੍ਰਾਪਰਟੀ ਜਿਹੜੀ ਹੈਗੀ ਸੀ 62,40,918 ਰੁਪਏ ਦੀ ਜਿਹੜੀ ਇਹ ਪ੍ਰਾਪਰਟੀ ਹੈਗੀ ਹੈ, ਇਸ ਨੂੰ ਅਸੀਂ ਜ਼ਬਤ ਕੀਤਾ ਹੈਗਾ। ਇਸ ਵਿੱਚ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ, ਅਸੀਂ ਮੋਗਾ ਪੁਲਿਸ ਵੱਲੋਂ ਇਹ ਕਾਰਵਾਈ ਅੱਗੇ ਵੀ ਜਾਰੀ ਰਹੇਗੀ ਜਾਂ ਕਮਰਸ਼ੀਅਲ ਕੁਆਂਟੀਟੀ ਦੇ ਜਿੰਨੇ ਵੀ ਜਿਹੜੇ ਸਮਗਲਰ ਹੈਗੇ ਨੇ, ਜਿਨ੍ਹਾਂ ਨੇ ਵੀ ਇਹ ਪ੍ਰਾਪਰਟੀਆਂ ਬਣਾਈਆਂ ਨੇ, ਅਸੀਂ ਉਹਨਾਂ ਦੇ ਉੱਪਰ ਇਹ ਕਾਰਵਾਈ ਜਾਰੀ ਰੱਖਾਂਗੇ ਤੇ ਅਸੀਂ ਉਹਨਾਂ ਦੀ ਪ੍ਰਾਪਰਟੀ ਜਿਹੜੀ ਵੀ ਇਹ ਬਣਾਈ ਹੈਗੀ ਇਹਨਾਂ ਨੂੰ ਜ਼ਬਤ ਕਰਾਂਗੇ।
ਸਮਰਾਲਾ ਅੱਜ ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਕਰਨ ਦੇ ਸਰਕਾਰੀ ਦਾਅਵੇ ਸਿਰਫ ਖੋਖਲੇ ਐਲਾਨ ਹੀ ਸਿੱਧ ਹੋਏ, ਜਦੋਂ ਪੰਜਾਬ ਭਰ ਵਿੱਚ ਆੜ੍ਹਤੀ, ਸੈਲਰ ਮਾਲਕ ਅਤੇ ਮੰਡੀ ਮਜ਼ਦੂਰਾਂ ਦੀ ਹੜਤਾਲ ਕਾਰਨ ਮੰਡੀਆਂ ਵਿੱਚ ਆਏ ਝੋਨੇ ਦੀ ਫਸਲ ਦੀ ਬੋਲੀ ਹੀ ਨਹੀਂ ਹੋ ਸਕੀ। ਸ਼ਾਇਦ ਪੰਜਾਬ ਵਿੱਚ ਪਹਿਲੀ ਵਾਰ ਹੋਇਆ ਹੋਵੇ ਕਿ ਝੋਨੇ ਦੀ ਆਮਦ ਤੇ ਆਪਣੀਆਂ ਆਪਣੀਆਂ ਮੰਗਾਂ ਨੂੰ ਮਨਵਾਉਣ ਲਈ ਆੜ੍ਹਤੀ, ਸ਼ੈਲਰ ਮਾਲਕ ਅਤੇ ਮੰਡੀ ਮਜ਼ਦੂਰ ਇਕੱਠੇ ਹੀ ਹੜਤਾਲ ਤੇ ਹੋਣ ਅਤੇ ਸਥਾਨਕ ਅਨਾਜ ਮੰਡੀ ਵਿੱਚ 2-3 ਦਿਨਾਂ ਤੋਂ ਆਏ ਹੋਏ ਝੋਨੇ ਦੀ ਬੋਲੀ ਨਾ ਹੋਣ ਕਾਰਨ ਅਨਾਜ ਮੰਡੀ ਝੋਨੇ ਦੇ ਅੰਬਾਰ ਲੱਗਣੇ ਸ਼ੁਰੂ ਹੋ ਗਏ।
ਅੱਜ ਹੜਤਾਲ ਦਾ ਪਹਿਲਾ ਦਿਨ ਹੈ। ਅੱਜ ਪੰਜਾਬ 'ਚ ਇਹੋ ਜਿਹਾ ਮਾਹੌਲ ਹੋਇਆ ਹੈ ਵੀ ਸਭ ਤੋਂ ਪਹਿਲਾਂ ਲੇਬਰ ਵੀ ਹੜਤਾਲ 'ਤੇ ਹੈ, ਆੜ੍ਹਤੀਆ ਵੀ ਹੜਤਾਲ 'ਤੇ ਹੈ, ਸੈਲਰ ਵਾਲੇ ਵੀ ਹੜਤਾਲ 'ਤੇ ਨੇ।
ਆੜ੍ਹਤੀ ਐਸੋਸੀਏਸ਼ਨ ਪੰਜਾਬ ਦੇ ਸਾਡੇ ਜਿਹੜੇ ਲੀਡਰ ਨੇ, ਉਹ ਹੁਣੇ ਫੂਡ ਸੈਕਟਰੀ ਨਾਲ ਗੱਲਬਾਤ ਕਰਕੇ ਨਿਕਲੇ ਨੇ। ਚੀਫ ਮਿਨਿਸਟਰ ਸਾਹਿਬ ਤੋਂ ਸੱਦਾ ਆਇਆ ਵੀ ਮੇਰੇ ਨਾਲ ਵੀ ਗੱਲ ਕਰੋ, ਪਰ ਅਸੀਂ ਪਿਛਲੇ 3-4 ਦਿਨਾਂ ਤੋਂ ਲਗਾਤਾਰ ਇਹ ਮੀਟਿੰਗਾਂ ਕਰ ਰਹੇ ਹਾਂ। ਪਹਿਲਾਂ ਖੁੱਡੀਆਂ ਸਾਹਿਬ ਨਾਲ ਤੇ ਸਾਡੇ ਮੰਤਰੀ ਸਾਹਿਬ ਨਾਲ ਮੀਟਿੰਗ ਕੀਤੀ ਸੀ, ਫਿਰ ਕੱਲ੍ਹ ਡੀਸੀ ਸਾਹਿਬ ਨਾਲ ਕਰਕੇ ਆਏ। ਕਿਸੇ ਗੱਲ ਦਾ ਕੋਈ ਸਿੱਟਾ ਨਿਕਲ ਨਹੀਂ ਰਿਹਾ। ਅਸਲੀ ਜਿਹੜੀ ਸਾਡੀ ਮੇਨ ਮੰਗ ਆ ਆੜ੍ਹਤੀਆਂ ਦੀ, ਉਹ ਸਾਡੀ 2.5% ਆੜ੍ਹਤ ਦੀ ਹੈ। ਅਸੀਂ ਤਾਂ ਹੋਰ ਕਿਸੇ ਮੰਗ 'ਤੇ ਇੰਨਾ ਐਮਫੇਸਾਈਜ਼ ਨਹੀਂ ਕਰਦੇ ਜਿੰਨੀ ਆੜ੍ਹਤ ਵਾਲੀ ਹੈ, ਵੀ ਜੇ ਸਾਡੀ ਆੜ੍ਹਤ ਪੂਰੀ ਕਰ ਦੋਗੇ ਅਸੀਂ ਤੋਲਣ ਨੂੰ ਤਿਆਰ ਹਾਂ। ਸਪੇਸ ਸਾਨੂੰ ਸਰਕਾਰ ਨੇ ਦੱਸਣੀ ਹੈ ਵੀ ਇਹ ਕਿੱਥੇ ਮਾਲ ਜਾਊਗਾ, ਕਿੱਥੇ ਨਹੀਂ। ਦੂਜੀ ਬੇਨਤੀ ਸਾਡੀ ਇਹ ਹੈ, ਜੇ ਸਰਕਾਰ ਸਾਡੀ ਆੜ੍ਹਤ ਵਾਲੀ ਗੱਲ ਮੰਨ ਵੀ ਲੈਂਦੀ ਹੈ, ਜਿਹੜਾ ਮਾਲ ਅਸੀਂ ਭਰਨਾ ਹੈ, ਅਸੀਂ ਇਹਦੇ ਵੇਮੈਂਟ ਦੇ ਸਿਰਫ 72 ਘੰਟੇ ਹੀ ਜ਼ਿੰਮੇਵਾਰ ਹਾਂ। 72 ਘੰਟੇ ਤੋਂ ਬਾਅਦ ਸਾਡੀ ਇਹਦੀ ਕੋਈ ਜ਼ਿੰਮੇਵਾਰੀ ਨਹੀਂ। ਇਹ ਜਿੰਨਾ ਚਿਰ ਸਰਕਾਰ ਇਹ ਗੱਲ ਵੀ ਇਨਸ਼ੋਰ ਨਾਲ ਨਹੀਂ ਕਰਦੀ, ਉਨਾ ਚਿਰ ਮਾਲ ਫੇਰ ਵੀ ਨਹੀਂ ਭਰਿਆ ਜਾਣਾ, ਕਿਉਂਕਿ ਮਾਲ ਅਜੇ ਸੈਲਰ ਐਗਰੀਮੈਂਟ ਨਹੀਂ ਕਰਦੇ, ਮਾਲ ਨੇ ਕਿਤੇ ਜਾਣਾ ਨਹੀਂ। ਜਦੋਂ ਜਾਣਾ ਨਹੀਂ ਤਾਂ ਇਹ ਫੜ 'ਚ ਖਰਾਬ ਵੀ ਹੋ ਸਕਦਾ, ਧਾਨਾਂ ਦਾ weight loss ਬਹੁਤ ਹੁੰਦਾ। ਅੱਗੇ ਪਿਛਲੀ ਵਾਰੀ ਸਾਡੀ ਜਿਹੜੀ ਆੜ੍ਹਤ ਹੈ ਉਹ ਬਹੁਤ ਇਹ ਘਾਟੇ 'ਚ ਹੀ ਚਲੀ ਗਈ, ਕਿਉਂਕਿ ਪੰਜਾਬ 'ਚ 12-14 ਦਿਨ ਹੜਤਾਲ ਰਹੀ, ਉਹਦੇ ਕਰਕੇ ਇਹਦਾ weight loss ਬਹੁਤ ਹੋਇਆ। ਕਣਕ 'ਚ ਬਹੁਤ ਮੰਡੀਆਂ 'ਚ ਇਹ ਗੱਲ ਦਾ ਰੌਲਾ ਪਿਆ ਹੋਇਆ ਵੀ ਸਾਤੋਂ ਇੰਨੀ ਸ਼ਾਰਟੇਜ ਲੈ ਲਈ ਇੰਸਪੈਕਟਰਾਂ ਨੇ। ਇਸ ਕਰਕੇ ਅਸੀਂ ਹੁਣ ਉਹਦਾ ਪਹਿਲਾਂ ਹੀ ਬਚਾਓ ਰੱਖਦੇ ਹਾਂ ਵੀ ਇਹ ਬਾਅਦ 'ਚ ਰੌਲਾ ਪੈਣ ਨਾਲੋਂ ਪਹਿਲਾਂ ਸਰਕਾਰ ਨਾਲ ਇਹ ਗੱਲਬਾਤ ਕਰਕੇ ਹੀ ਮਾਲ ਤੋਲਿਆ ਜਾਊਗਾ।
ਮੇਰਾ ਨਾਮ ਕਮਲਜੀਤ ਬੰਗੜ ਹੈ ਜੀ, ਅਨਾਜ ਮੰਡੀ ਮਜ਼ਦੂਰ ਯੂਨੀਅਨ ਸਮਰਾਲਾ ਸੈਕਟਰੀ ਤੇ ਜੁਆਇੰਟ ਸੈਕਟਰੀ ਪੰਜਾਬ ਜੀ।
ਤੇ ਅੱਜ ਜੋ ਤੁਸੀਂ ਕੀ ਜਿਹੜਾ
ਕੀ ਮੁਸ਼ਕਲਾਂ ਨੂੰ ਲੈ ਕੇ ਜਿਹੜਾ ਧਰਨਾ ਦਿੱਤਾ ਜਾ ਰਿਹਾ ਤੇ ਕਦ ਤੱਕ ਆਏ ਜਿਹੜਾ ਦਿੱਤਾ ਜਾ ਰਿਹਾ?
ਹੜਤਾਲ ਕੀਤੀ ਜਾ ਰਹੀ?
ਦੇਖੋ, ਸਾਡੀ ਹੜਤਾਲ ਲਗਭਗ ਸਾਨੂੰ 2 ਸਾਲ ਹੋ ਗਏ ਸਰਕਾਰ ਦੇ ਪਿੱਛੇ ਗੇੜੇ ਕੱਢਦਿਆਂ ਨੂੰ ਕਿ ਸਾਡੀਆਂ ਕੁਝ ਮਜ਼ਦੂਰੀਆਂ ਦੇ ਵਿੱਚ ਵਾਧਾ ਕੀਤਾ ਜਾਵੇ, ਕਿਉਂਕਿ ਮਜ਼ਦੂਰੀਆਂ ਜਿਹੜੀਆਂ 6 ਮਹੀਨੇ ਬਾਅਦ ਵੱਧਦੀਆਂ ਨੇ ਮੰਡੀ ਬੋਰਡ ਦੇ ਵਿੱਚ, 5 ਪੈਸੇ, 7 ਪੈਸੇ ਜਾਂ ਵੱਧ ਤੋਂ ਵੱਧ 10 ਪੈਸੇ। ਇਸ ਵਾਰ ਵੀ 13 ਤਰੀਕ ਦੇ ਮੀਟਿੰਗ ਦੀ ਸਟੈਂਡਿੰਗ ਕਮੇਟੀ ਦੀ, ਉਹਦੇ ਵਿੱਚ ਸਿਰਫ 10 ਪੈਸੇ ਵਧੇ ਆ, ਜਦੋਂ ਕਿ ਸਾਡੀ ਮੰਗ ਹੈਗੀ ਆ 25% ਵਾਧੇ ਦੀ, ਕਿ ਸਾਡੀਆਂ ਮਜ਼ਦੂਰੀਆਂ ਦੇ ਵਿੱਚ 25% ਵਾਧਾ ਕੀਤਾ ਜਾਵੇ ਅਤੇ ਇੱਕ ਜਿਹੜੀ ਸਾਡੀ ਮਜ਼ਦੂਰੀ ਆ ਹਰਿਆਣੇ ਦੇ ਬਰਾਬਰ ਕੀਤੀ ਜਾਵੇ। ਨੰਬਰ 3 'ਤੇ ਹੈਗੀ ਆ ਸਾਡੀ ਜਿਹੜਾ ਲੋਡਿੰਗ ਦਾ ਰੇਟ ਆ, ਉਹ ਘੱਟੋ ਘੱਟ 5 ਰੁਪਏ ਕੱਟਾ ਕੀਤਾ ਜਾਵੇ ਜੀ ਸਾਡਾ। ਇਹ ਸਾਡੀਆਂ ਮੰਗਾਂ ਨੇ ਜੀ। ਸਰਕਾਰ ਕੋਈ ਧਿਆਨ ਨਹੀਂ ਦੇ ਰਹੀ, ਕੋਈ ਮਤਲਬ ਹੈ ਨਹੀਂ ਗਾ ਕਿ ਸਿਰਫ ਇੱਕ ਫੋਕੇ ਵਾਅਦੇ ਨੇ ਕਿ ਸਾਡੇ ਪੁਖਤਾ ਇੰਤਜ਼ਾਮ ਨੇ, ਪਰ ਕੋਈ ਇੰਤਜ਼ਾਮ ਨਹੀਂ ਮੰਡੀਆਂ ਦੇ ਵਿੱਚ ਹੈਗੇ। ਦੇਖੋ, ਸਾਨੂੰ ਤਾਂ ਖੁਸ਼ੀ ਆ ਕਿ 6 ਮਹੀਨੇ ਬਾਅਦ ਸੀਜ਼ਨ ਆਉਂਦਾ ਹੈਗਾ, ਅਸੀਂ ਇਹਨੂੰ ਖੁਸ਼ੀ-ਖੁਸ਼ੀ ਨਿਭਾਈਏ, ਪਰ ਜਦੋਂ ਸਾਡਾ ਘਰ ਦਾ ਗੁਜ਼ਾਰਾ ਹੀ ਨਹੀਂ ਹੋਣਾ, 10 ਪੈਸੇ ਦੱਸੋ ਅੱਜ ਕਿਹੜਾ ਮਜ਼ਦੂਰ ਜਾਂ ਕਿਹੜਾ ਵਰਗ 10 ਪੈਸੇ ਦੇ ਵਿੱਚ ਖੁਸ਼ ਹੋ ਸਕਦਾ।
ਮੈਂਬਰ ਪਾਰਲੀਮੈਂਟ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਜਲੰਧਰ ਦੇ ਪਾਸਪੋਰਟ ਦਫ਼ਤਰ ਵਿੱਚ ਲੋਕਾਂ ਦੀ ਹੋ ਰਹੀ ਖੱਜਲ ਖੁਆਰੀ ਮਾਮਲੇ ਦੇ ਵਿੱਚ ਦੇਸ਼ ਦੇ ਵਿਦੇਸ਼ ਮੰਤਰੀ ਨੂੰ ਪੱਤਰ ਲਿਖਿਆ। ਉਹਨਾਂ ਨੇ ਜਲੰਧਰ ਪਾਸਪੋਰਟ ਦਫ਼ਤਰ ਦੀ ਸ਼ਿਕਾਇਤ ਵਿਦੇਸ਼ ਮੰਤਰਾਲੇ ਕੋਲੋਂ ਕਰਦਿਆਂ ਕਿਹਾ ਹੈ ਕਿ ਪਾਸਪੋਰਟ ਦਫ਼ਤਰ ਲੋਕਾਂ ਨੂੰ ਖੱਜਲ ਖੁਆਰ ਕਰ ਰਿਹਾ ਤੇ ਲੋਕਾਂ ਪ੍ਰਤੀ ਉਹਨਾਂ ਦਾ ਵਿਵਹਾਰ ਬਹੁਤ ਮਾੜਾ ਹੈ। ਸੰਤ ਬਲਵੀਰ ਸਿੰਘ ਸੀਚੇਵਾਲ ਨੇ ਵਿਦੇਸ਼ ਮੰਤਰੀ ਨੂੰ ਪੱਤਰ ਲਿਖਿਆ ਕਿ ਪਾਸਪੋਰਟ ਸੰਬੰਧੀ ਉਹਨਾਂ ਕੋਲ ਬਹੁਤ ਸਾਰੇ ਉਲਝੇ ਹੋਏ ਮਾਮਲੇ ਆਉਂਦੇ ਹਨ, ਜਿਨ੍ਹਾਂ ਨੂੰ ਉਹ ਹੱਲ ਕਰਵਾਉਣ ਲਈ ਉਹ ਆਪਣਾ ਮੈਂਬਰ ਪਾਰਲੀਮੈਂਟ ਵਾਲਾ ਪੱਤਰ ਲੋਕਾਂ ਦੀ ਮਦਦ ਲਈ ਦਿੰਦੇ ਹਨ। ਭਾਰਤ ਸਰਕਾਰ ਵੱਲੋਂ ਪਾਸਪੋਰਟ ਬਣਾਉਣ ਦੇ ਮਾਮਲੇ ਨੂੰ ਕਾਫੀ ਸਰਲ ਕਰ ਦਿੱਤਾ ਗਿਆ ਹੈ ਤੇ ਜਿਸ ਦੇ ਬਾਵਜੂਦ ਵੀ ਪਾਸਪੋਰਟ ਦਫ਼ਤਰ ਮੁੜ ਉਹੀ ਅੜਿੱਕੇ ਖੜੇ ਕਰਕੇ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਹੈ।
ਕਿਉਂਕਿ ਸਰਕਾਰ ਨੇ ਜਿਹੜੇ ਹੈਗੇ ਆ ਨੇੜੇ ਨੇੜੇ ਕੋਸ਼ਿਸ਼ ਕੀਤੀ ਹੈ, ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਪਾਸਪੋਰਟ ਬਣਦੇ ਆ। ਅੰਮ੍ਰਿਤਸਰ ਬਣਿਆ ਹੋਇਆ, ਜਲੰਧਰ ਬਣਿਆ ਹੋਇਆ, ਜਿਹੜਾ ਹੈ ਚੰਡੀਗੜ੍ਹ ਬਣਿਆ ਹੋਇਆ। ਤੇ ਇਹਦਾ ਮਕਸਦ ਸੀ ਕਿ ਲੋਕਾਂ ਨੂੰ ਨੇੜੇ ਤੋਂ ਸਹੂਲਤ ਮਿਲੇ, ਜੇ ਪਾਸਪੋਰਟ ਬਣਾਉਣਾ ਟਾਈਮ ਸਿਰ ਮਿਲ ਜੇ। ਅੱਗੇ ਵੀ ਸਾਡੇ ਕੋਲ ਸ਼ਿਕਾਇਤਾਂ ਆਈਆਂ ਸੀ 8-7, ਤੇ ਅਸੀਂ ਧੰਨਵਾਦ ਕਰਦੇ ਹਾਂ ਵਿਦੇਸ਼ ਮੰਤਰਾਲੇ ਦਾ, ਉਹਨਾਂ ਨੂੰ ਅਸੀਂ ਕੰਪਲੇਂਟ ਦਿੱਤੀ ਤੇ ਉਹਨਾਂ ਨੇ ਅੱਠੀਂ ਦਿਨ ਹੀ ਜਦੋਂ ਕੰਪਲੇਂਟਾਂ ਸਹੀ ਪਾਈਆਂ ਤੇ ਅੱਠਵੇਂ ਦਿਨ ਛਾਪਾ ਮਾਰਿਆ ਤੇ ਜਿਹੜਾ ਹੈ 20 ਲੱਖ ਜਿਹੜਾ ਹੈਗਾ ਉਹਨਾਂ ਦੇ ਦਫ਼ਤਰ ਚੋਂ ਫੜ ਹੋਇਆ, ਪਾਸਪੋਰਟ ਅਫਸਰ ਤੇ ਦੋ ਸਹਾਇਕ, ਉਹ ਸੀਬੀਆਈ ਨੇ ਉਹਨਾਂ ਨੂੰ ਮੌਕੇ ਤੋਂ ਫੜਿਆ। ਸੋ ਕਿਉਂਕਿ ਜਿਹੜਾ ਉਹ ਅਫਸਰ ਸੀਗਾ 50 ਲੱਖ ਰੁਪਈਆ ਸ਼ਾਮ ਤੱਕ ਇਕੱਠਾ ਕਰਕੇ ਜਾਂਦਾ ਸੀ, ਜੇ ਨਹੀਂ ਉਹਦੇ ਕੋਲ ਪੂਰਾ ਹੁੰਦਾ ਸੀ ਉਹ ਆਪਣੇ ਦਫ਼ਤਰ ਚੋਂ ਨਹੀਂ ਹਿਲਦਾ ਸੀ। ਤੇ ਕਿਸੇ ਲੋਕ ਪਿਸ ਰਹੇ ਸੀਗੇ ਕਿ ਜਿਹਨੇ ਹੁਣ ਬਾਹਰ ਜਾਣਾ ਹੈ ਉਹ ਅਗਲਾ ਕਹਿੰਦਾ ਮੈਨੂੰ ਪਾਸਪੋਰਟ ਚਾਹੀਦਾ, ਜਦੋਂ ਅਗਲੇ ਦੇ 10 ਚਾਰ ਗੇੜੇ ਕਢਾਵਾਂਗੇ ਤੇ ਉਹ ਜਿਹੜਾ ਹੈ ਅਗਲਾ ਫਿਰ ਪੈਸੇ ਦੇਣ ਲਈ ਮਜਬੂਰ ਹੁੰਦਾ। ਸੋ ਜਿਹੜਾ ਹੈ ਪੈਸੇ ਲੈ ਕੇ ਤਾਂ ਜਿਹੜਾ ਹੈ ਉਹ ਪਾਸਪੋਰਟ ਵੀ ਬਣ ਜਾਂਦਾ ਸੀ। 3 ਮਹੀਨੇ ਦੀ ਵੇਟ ਸੀਗੀ ਕਿ ਜੇ ਕਿਸੇ ਨੇ ਟਾਈਮ ਲੈਣਾ ਹੋਵੇ। ਸੋ ਜਦੋਂ ਇਹ ਛਾਪਾ ਪਿਆ ਤੇ ਉਦੋਂ ਮਗਰੋਂ ਜਿਹੜਾ ਹੈਗਾ ਹੁਣ ਤੀਸਰੇ ਦਿਨ ਟਾਈਮ ਜਿਹੜਾ ਹੈਗਾ ਮਿਲਦਾ, ਪਰ ਉਹਦੇ ਵਿੱਚ ਹਜੇ ਵੀ ਜਿਹੜੇ ਹੈਗੇ ਆ ਕੁਝ ਇਹੋ ਜਿਹੇ ਬੰਦੇ ਆ ਜਿਹੜੇ ਲੋਕਾਂ ਨੂੰ ਖਰਾਬ ਕਰ ਰਹੇ ਆ। ਅਸੀਂ ਲਗਾਤਾਰ ਸਾਡੇ ਕੋਲ ਕੁਝ ਰਿਪੋਰਟਾਂ ਆਈਆਂ, ਅਸੀਂ ਉਹਨਾਂ ਨੂੰ ਇੱਕ ਇੱਥੇ ਨਜ਼ਦੀਕ ਪਿੰਡ ਤੋਂ ਆ, ਸੁਲਤਾਨਪੁਰ ਤੋਂ ਕੋਈ ਬਾਹਰੋਂ ਆਇਆ ਪਰਿਵਾਰ, ਉਹਨਾਂ ਦੇ ਬੱਚਿਆਂ ਦੇ ਪਾਸਪੋਰਟ ਬਣਨੇ ਸੀਗੇ ਤੇ ਉਹਨਾਂ ਨੇ ਵਾਪਸ ਜਾਣਾ ਸੀਗਾ ਉੱਥੇ, ਉਹਨਾਂ ਦੀ ਬੱਚੇ ਸਕੂਲ ਵਿੱਚ ਦਾਖਲ ਸੀ ਤੇ ਉਹਨਾਂ ਨੇ ਜਿਹੜੀ ਹੈਗੀ ਹੈ ਕੋਸ਼ਿਸ਼ ਕੀਤੀ, ਉਹਨਾਂ ਨੂੰ 16 ਗੇੜੇ ਮਰਵਾਏ। ਫਿਰ ਅਸੀਂ ਵੀ ਉਹਨਾਂ ਨੂੰ ਜਿਹੜਾ ਹੈਗਾ ਰਿਕਮੈਂਡ ਕਰਕੇ ਭੇਜਿਆ ਵੀ ਆਪਣਾ ਵੀ ਇਹਨਾਂ ਨੂੰ ਪਾਸਪੋਰਟ ਦਿੱਤਾ ਜਾਵੇ, ਨਹੀਂ ਤਾਂ ਬੱਚਿਆਂ ਦੀ ਪੜ੍ਹਾਈ ਖਰਾਬ ਹੋਈ। ਪਰ ਉਹਨਾਂ ਨੇ ਉਹ ਚੀਜ਼ ਨੂੰ ਵੀ ਜਿਹੜਾ ਹੈਗਾ ਕੋਈ ਇੱਥੇ 302 ਨੰਬਰ ਦੇ ਉੱਤੇ ਜਿਹੜਾ ਅਫਸਰ ਬੈਠਾ ਉਹਨੇ ਗਾਂਹ ਐਪਲੀਕੇਸ਼ਨ ਨੂੰ ਗਾਂਹ ਅਫਸਰ ਤੱਕ ਨਹੀਂ ਪਹੁੰਚਣ ਦਿੱਤਾ। ਜੇ ਉੱਥੇ ਆਲੇ ਦੁਆਲੇ ਉਹ ਭਾਲਦੇ ਆ ਕਿ ਜੇ ਪੈਸੇ ਦਿਓ ਤੇ ਤੁਹਾਡਾ ਪਾਸਪੋਰਟ ਆ ਜਾਊਗਾ, ਨਹੀਂ ਤਾਂ ਪਾਸਪੋਰਟ ਤੋਂ, ਕਿਉਂਕਿ ਜਿਹੜਾ ਬੰਦਾ ਫਸਿਆ ਹੋਇਆ ਉਹ ਪੈਸੇ ਤੋਂ ਬਿਨਾਂ ਫਿਰ ਉਹ ਕੀ ਕਰੂਗਾ? ਅਗਲਾ ਕਹਿੰਦਾ ਮੈਂ ਜਿਹੜਾ ਹੈਗਾ ਆਪਣੇ ਪੈਸੇ ਦੇ ਕੇ ਆਪਣਾ ਕੰਮ ਕਰਾਵਾਂ। ਉਹ ਬਹੁਤ ਜ਼ਿਆਦਾ ਭ੍ਰਿਸ਼ਟਾਚਾਰ ਇੱਥੇ ਹੋ ਰਿਹਾ ਦਫ਼ਤਰ ਦੇ ਵਿੱਚ। ਉਹਦੀ ਸ਼ਿਕਾਇਤ ਅਸੀਂ ਜਿਹੜੀ ਹੈਗੀ ਆ ਆਪਣੇ ਵਿਦੇਸ਼ ਮੰਤਰਾਲੇ ਨੂੰ ਕੀਤੀ ਹੈ। ਸਾਨੂੰ ਆਸ ਹੈ ਕਿ ਜਿਹੜੇ ਕਰਪਟ ਬੰਦੇ ਆ, ਇਹਨਾਂ ਦੇ ਉੱਤੇ ਜ਼ਰੂਰ ਕਾਰਵਾਈ ਹੋਊਗੀ, ਲੋਕਾਂ ਨੂੰ ਜਿਹੜਾ ਹੈ ਨਿਆਂ ਵੀ ਮਿਲੂਗਾ। ਤੇ
ਸਿੱਖਾਂ ਦੇ ਤੀਸਰੇ ਗੁਰੂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਵੱਲੋਂ ਵਰੋਸਾਏ ਮੰਜੀਦਾਰ ਸਿੱਖ ਤੇ ਨਾਮਵਰ ਵੈਦ ਬ੍ਰਹਮ ਗਿਆਨੀ ਭਾਈ ਲਾਲੂ ਜੀ ਦੀ ਯਾਦ ਵਿੱਚ ਸਾਲਾਨਾ ਜੋੜ ਮੇਲੇ ਮੌਕੇ ਇਤਿਹਾਸਿਕ ਗੁਰਦੁਆਰਾ ਪ੍ਰਕਾਸ਼ ਅਸਥਾਨ ਨਗਰ ਡੱਲਾ ਸਾਹਿਬ ਵਿਖੇ ਅੱਜ ਸਵੇਰੇ ਪਰਸੋਂ ਰੋਜ਼ ਤੋਂ ਆਰੰਭ ਕਰਵਾਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਤੇ ਇਸ ਦੇ ਇਲਾਵਾ ਸੰਗਤਾਂ ਵੱਲੋਂ ਗੁਰਦੁਆਰਾ ਸ਼੍ਰੀ ਬੋਲੀ ਸਾਹਿਬ ਜੀ ਪੰਜਵੀਂ ਪਾਤਸ਼ਾਹੀ ਅਤੇ ਗੁਰਦੁਆਰਾ ਮਾਤਾ ਦਮੋਦਰੀ ਜੀ ਛੇਵੀਂ ਪਾਤਸ਼ਾਹੀ ਵਿਖੇ ਵੀ ਸਵੇਰੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਇਹ ਨਗਰ ਕੀਰਤਨ ਆ ਭਾਈ ਲਾਲੋ ਜੀ ਤੇ 72 ਭਗਤਾਂ ਨੂੰ ਸਮਰਪਿਤ ਇਹਦਾ ਸਾਲਾਨਾ ਜੋੜ ਮੇਲਾ ਮਨਾਇਆ ਗਿਆ। ਇਸ ਵਿੱਚ ਅੱਜ ਮੱਸਿਆ 14 ਵਾਲੇ ਦਿਨ ਨਗਰ ਕੀਰਤਨ ਇਲਾਕਾ ਨਿਵਾਸੀਆਂ ਵੱਲੋਂ ਬੜੀ ਸ਼ਰਧਾ ਭਾਵਨਾ ਭਰਿਆ, ਕਿਉਂਕਿ ਇਹ ਜਿਹੜਾ ਨਗਰ ਹੈਗਾ ਇਹ ਬੜਾ ਪਵਿੱਤਰ ਨਗਰ ਆ। ਇੱਥੋਂ ਦੇ 72 ਬ੍ਰਹਮ ਗਿਆਨੀ ਹੋਏ ਹਨ, ਜਿਹਦੇ ਵਿੱਚ 6 ਗੁਰੂ 8 ਗੁਰੂ ਸਾਹਿਬ ਦੇ ਚਰਨ ਪਏ ਨੇ ਇੱਥੇ, ਜਿੱਥੇ ਵਿੱਚ ਗੁਰੂ ਅਮਰਦਾਸ ਜੀ ਦੇ ਖਾਸ ਸੇਵਕ ਪਰਮ ਭਗਤ ਭਾਈ ਪਰੋ ਜੀ, ਭਾਈ ਲਾਲੋ ਜੀ, ਭਾਈ ਖਾਨੂ ਛੁਰਾ ਜੀ, ਸ਼ਾਹ ਆਜ਼ਾਦ ਜੀ, ਜਿਹੜੇ ਚਾਰ ਮੰਜੀਦਾਰ ਸਨ ਜਿਨ੍ਹਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ। ਔਰ ਇਹਨੂੰ ਸਰਦਾਰ ਛੇਵੇਂ ਪਾਤਸ਼ਾਹ ਦੀ ਪਹਿਲੀ ਸ਼ਾਦੀ ਇਸ ਜਗ੍ਹਾ ਤੇ ਹੋਈ ਮਾਤਾ ਦਮੋਦਰੀ ਜੀ ਨਾਲ। ਔਰ ਇੱਥੋਂ ਜਿਹੜੇ ਪੰਜ ਪਿਆਰੇ ਗੁਰੂ ਸਾਹਿਬ ਨੇ ਥਾਪੇ ਦਸਵੇਂ ਪਾਤਸ਼ਾਹ ਨੇ, ਭਾਈ ਦਇਆ ਸਿੰਘ, ਉਹ ਵੀ ਇਸੇ ਪਰਿਵਾਰ ਵਿੱਚੋਂ ਸਨ। ਔਰ ਸੰਗਤਾਂ ਜਿਹੜੀਆਂ ਰਲ ਮਿਲ ਕੇ ਬੜਾ ਪਵਿੱਤਰ ਸਥਾਨ ਆ ਔਰ ਬੜੀ ਸ਼ਰਧਾ ਭਾਵਨਾ ਇਹ ਸਾਰਾ ਮਨਾ ਰਹੀਆਂ ਹਨ। ਇਸ ਕਰਕੇ ਅਸੀਂ ਬਹੁਤ ਸੁਭਾਗਾ ਆਪਣੇ ਆਪ ਨੂੰ ਸਮਝਦੇ ਹਾਂ ਔਰ ਸਾਰੇ ਇਲਾਕੇ ਨਿਵਾਸੀ ਔਰ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਉਹਨਾਂ ਦਾ ਮਾਣ ਸਤਿਕਾਰ ਕਰਦੇ ਵੀ ਇੱਥੇ ਜਿਹੜੇ ਸ਼ਾਮਲ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਗਿਆਨੀ ਭਾਈ ਲਾਲੂ ਜੀ ਅਤੇ 72 ਗੁਰਸਿੱਖਾਂ ਦੀ ਯਾਦ ਨੂੰ ਸਮਰਪਿਤ ਸਾਲਾਨਾ ਜੋੜ ਮੇਲਾ ਮੱਸਿਆ ਅੱਸੂ, ਜੋ ਕਿ ਗੁਰਦੁਆਰਾ ਸਾਹਿਬਾਨ ਵਿਖੇ ਸ਼ਰਧਾ ਭਾਵਨਾ ਸਹਿਤ ਮਨਾਇਆ ਜਾ ਰਿਹਾ ਹੈ। ਜੋੜ ਮੇਲੇ ਦੇ ਸਬੰਧ ਵਿੱਚ ਨਗਰ ਕੀਰਤਨ ਦੀ ਆਰੰਭਤਾ ਗੁਰਦੁਆਰਾ ਪ੍ਰਕਾਸ਼ ਸਥਾਨ ਭਾਈ ਲਾਲੂ ਜੀ ਤੋਂ ਹੋਈ ਹੈ, ਜਿਸ ਦੀ ਸਮਾਪਤੀ ਸ਼ਾਮ 6 ਵਜੇ ਗੁਰਦੁਆਰਾ ਭਾਈ ਲਾਲੂ ਜੀ ਵਿਖੇ ਹੀ ਹੋਵੇਗੀ। ਉਸ ਤੋਂ ਉਪਰੰਤ ਧਾਰਮਿਕ ਦੀਵਾਨ ਜਿਹੜੇ ਉਹ ਆਰੰਭ ਹੋ ਜਾਣਗੇ ਜੋੜ ਮੇਲੇ ਦੇ ਸਬੰਧ ਵਿੱਚ, ਜੋ ਕਿ ਕੱਲ ਸ਼ਾਮ ਦੀ ਇੱਕ ਧਾਰਮਿਕ ਦੀਵਾਨ ਜਿਹੜੇ ਉਹ ਸਜਾਏ ਜਾਣਗੇ।
ਸੰਗਤਾਂ ਦੀ ਆਮਦ ਨੂੰ ਮੁੱਖ ਰੱਖਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰਾਂ ਦੇ, ਪਾਰਕਿੰਗਾਂ ਦੇ ਤੇ ਹੋਰ ਸਾਰੇ ਹੀ ਰਿਹਾਇਸ਼ਾਂ ਦੇ ਜਿਹੜੇ ਪ੍ਰਬੰਧ ਉਹ ਮੁਕੰਮਲ ਕਰ ਲਏ ਗਏ ਹਨ। ਇਸ ਤੋਂ ਇਲਾਵਾ ਸਾਰੀ ਸੰਗਤ ਨੂੰ ਸਾਲਾਨਾ ਜੋੜ ਮੇਲੇ ਦੀ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਸੰਦੀਪ ਸਿੰਘ, ਗ੍ਰੰਥੀ ਗੁਰਦੁਆਰਾ ਪ੍ਰਕਾਸ਼ ਸਥਾਨ ਭਾਈ ਲਾਲੋ ਜੀ। ਅੱਜ ਦਾ ਇਹ ਪਾਵਨ ਪੁਰਬ ਪੁਰਾਤਨ ਬ੍ਰਹਮ ਗਿਆਨੀਆਂ ਦੀ ਯਾਦ ਨੂੰ ਮਨਾਉਂਦਿਆਂ ਹੋਇਆ ਅਤੇ ਧੰਨ ਧੰਨ ਬ੍ਰਹਮ ਗਿਆਨੀ ਦੀ ਯਾਦ ਨੂੰ ਮਨਾਉਂਦਿਆਂ ਹੋਇਆ ਸਾਲਾਨਾ ਜੋੜ ਮੇਲਾ ਹਰ ਸਾਲ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਇਹ ਨਗਰ ਕੀਰਤਨ ਇਹਨਾਂ ਦੀ ਯਾਦ ਵਿੱਚ ਆਰੰਭ ਹੋਇਆ ਹੈ। ਸੰਗਤਾਂ ਬੜੇ ਭਾਵਨਾ ਦੇ ਨਾਲ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰ ਰਹੀਆਂ ਹਨ। ਆਪ ਸੰਗਤਾਂ ਨੂੰ ਇਸ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਤੇ ਦਿਨ ਸੰਗਰੂਰ ਤੋਂ ਸਰਬਸੰਮਤੀ ਨਾਲ ਸਰਪੰਚੀ ਲੈਣ ਲਈ 35 ਲੱਖ ਦੀ ਬੋਲੀ ਲੱਗਣ ਦੀ ਖਬਰ ਆਈ ਸੀ, ਪਰ ਹੁਣ ਜ਼ਿਲ੍ਹਾ ਗੁਰਦਾਸਪੁਰ ਵਿੱਚ ਸ਼ਾਇਦ ਸਭ ਤੋਂ ਉੱਚੀ ਬੋਲੀ ਲੱਗੀ ਹੈ। ਇਹ ਬੋਲੀ 2 ਕਰੋੜ ਦੀ ਹੈ, ਪਰ ਫੈਸਲਾ ਅਜੇ ਵੀ ਨਹੀਂ ਹੋਇਆ। ਕੱਲ ਇਹ ਬੋਲੀ ਹੋਰ ਵੀ ਉੱਚੀ ਜਾਣ ਦੀ ਉਮੀਦ ਹੈ, ਕਿਉਂਕਿ ਆਪਣੇ ਆਪ ਨੂੰ ਭਾਜਪਾ ਦਾ ਸਮਰਥਕ ਕਹਿ ਰਿਹਾ 2 ਕਰੋੜ ਦੀ ਬੋਲੀ ਦੇਣ ਵਾਲਾ ਆਤਮਾ ਰਾਮ ਕਹਿ ਰਿਹਾ ਕਿ ਇਸ ਤੋਂ ਵੀ ਉੱਪਰ ਜਾਣਾ ਪਿਆ ਤਾਂ ਉਹ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਪਿੰਡ ਚੋਂ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਗਰਮਾ ਗਰਮ ਕੰਮ। ਉਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਆਖਿਆ ਵੀ ਅਸਾਂ ਸਰਪੰਚ ਐਤਕਾਂ ਉਹਨੂੰ ਚੁਣਨਾ ਆ ਜਿਹੜਾ ਕੁਛ ਪਿੰਡ ਵਾਸਤੇ ਕਰੇਗਾ, ਕਿਉਂਕਿ ਪਹਿਲਾਂ 20 ਸਾਲ ਤੋਂ ਸਰਪੰਚ ਬਣਦੇ ਰਹੇ ਆ ਤੇ ਕਮਾਈ ਵੀ ਮੋਟੀ ਆ ਪਿੰਡ ਦੀ, 350 ਕਿੱਲੇ ਦੇ ਲਗਭਗ ਪੈਲੀ ਵੀ ਆ ਤੇ ਬਾਕੀ ਚਲੋ ਪਿੰਡ ਵੀ ਵੱਡਾ, ਗੁਰਦਾਸਪੁਰ ਜ਼ਿਲ੍ਹੇ ਦਾ ਟੌਪ ਦਾ ਪਿੰਡ ਆ। ਤੇ ਉਹਨੂੰ ਲੈ ਕੇ ਵਿਚਾਰਾਂ ਚੱਲਦੀਆਂ ਰਹੀਆਂ। ਬਾਕੀ ਥੋੜ੍ਹਾ ਥੋੜ੍ਹਾ ਕਰਦਿਆਂ ਕਰਦਿਆਂ ਕੱਲ੍ਹ ਦੀ ਫਿਰ ਬੋਲੀ ਦਾ ਕੰਮ ਸ਼ੁਰੂ ਹੋਇਆ, ਜੋ ਕਿ ਕਹਿੰਦੇ ਸੀ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਛ ਕਰੇਗਾ ਮਾਇਆ ਦੇ ਰੂਪ ਵਿੱਚ, ਉਹਨੂੰ ਸਰਪੰਚ ਬਣਾਇਆ ਜਾਏਗਾ। ਇਹ ਪਿੰਡ ਦੀ ਸਿੰਘ ਸਭਾ, 2-3 ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੌਲਾ ਚੁੱਕਿਆ ਸੀ। ਉਹ ਕੱਲ੍ਹ ਤੋਂ ਲੈ ਕੇ ਅੱਜ 2 ਵਜੇ ਤੱਕ ਬੋਲੀ ਦੇ ਚਾਂਸ ਬਣਦੇ ਰਹੇ, ਵੱਧਦੀ ਘਟਦੀ 5 ਲੱਖ, 50 ਲੱਖ, 51, 60, 65 ਕਰੋੜ ਤੇ ਜਾ ਕੇ ਇਹ ਫਿਰ 2 ਕਰੋੜ ਤੇ ਖਤਮ ਹੋਈ ਆ। ਪਰ ਫਿਰ ਵੀ ਫਾਈਨਲ ਨਹੀਂ ਹੋਇਆ। ਕੱਲ੍ਹ 10 ਵਜੇ ਤੱਕ ਟਾਈਮ ਆ ਵੀ ਜੇ ਕੋਈ ਹੋਰ ਚਾਹਵਾਨ ਕਰਨੀ ਚਾਹੁੰਦਾ ਜਾਂ ਹੋਰ ਇਸ ਤੋਂ ਵੱਧ ਲਾਉਣਾ ਚਾਹੁੰਦਾ। ਇਹ ਜਿਹੜਾ ਆ ਆਪਣਾ ਆਪ ਦੇ ਝੰਡੇ ਬੀਜੇਪੀ ਦੇ ਤੇ ਵੱਲੋਂ ਲੜ ਰਹੇ ਆ, ਕਿਉਂਕਿ ਭਾਵੇਂ ਅਸੀਂ ਥੋੜ੍ਹੇ ਆ ਭਾਵੇਂ ਬਹੁਤੇ ਆ, ਬੀਜੇਪੀ ਦਾ ਨਾਂ ਆ, ਬੀਜੇਪੀ ਕੰਮ ਕਰਦੀ ਆ। ਗੱਲਾਂ ਤੇ ਹਜੇ ਕਿਸਾਨਾਂ ਦੇ ਮੇਲ ਗੇਲ ਨਹੀਂ ਹੁੰਦੇ, ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ, ਪਰਿਵਾਰ 'ਚ ਵੀ ਹੁੰਦੀਆਂ, ਪਰ ਉਹਦੇ 'ਚ ਇਹ ਆ ਵੀ ਥੋੜ੍ਹਾ ਉਲਝਣਾਂ ਪਈਆਂ ਨੇ ਜੀ। ਅਸੀਂ ਤਾਂ ਤੁਹਾਨੂੰ ਪਤਾ ਬੰਦਾ ਸ਼ੌਂਕ ਲਈ ਜਦੋਂ ਕੁਛ ਵੀ ਪਿੰਡ ਲਈ ਕਰਨਾ ਤਾਂ ਫਿਰ ਉਸ ਤੋਂ ਤਾਂ ਵੀ ਜਾ ਸਕਦੇ ਹਾਂ।
ਜਿੰਨਾ ਵੀ ਤਾਂ ਸਾਨੂੰ ਜਾਣਾ, ਕੋਈ ਆ ਲਿਮਟ ਨਹੀਂ ਸਾਡੀ, ਜਿੱਥੋਂ ਤੱਕ ਵੀ ਕੋਈ ਪਹੁੰਚਾਏਗਾ ਉੱਥੋਂ ਤੱਕ। ਇਹ ਪਿੰਡ ਦੀ ਕਮੇਟੀ ਬਣੂਗੀ, 6 ਮੈਂਬਰੀ ਕਮੇਟੀ ਬਣੂਗੀ, ਜਿੱਥੇ ਉਹ ਚਾਹੇਗੀ। ਕੱਲ ਨੂੰ ਚੈੱਕ 10 ਵਜੇ ਦਵਾਂਗੇ ਜੇ ਫਾਈਨਲ ਕਰਦੇ ਆ ਤੇ। ਜੀ ਹਾਂ, ਜੇ ਫਾਈਨਲ ਕੱਲ ਦਾ ਟਾਈਮ ਹੈ ਜੀ, 9 ਵਜੇ ਤੱਕ ਆਵਾਜ਼ ਡਿੱਕਣੀ ਆ, ਉਸ ਤੋਂ ਬਾਅਦ ਹੀ ਹੋਏਗਾ ਜੋ। ਅਸੀਂ ਬਾਹਰੋਂ ਲੈਣੇ ਹੀ ਨਹੀਂ, ਹੁਣ ਮੰਤਰੀਆਂ ਨੂੰ ਵੀ ਤਾਂ ਦੇਣੇ ਹੀ ਆ ਲੋਕਾਂ। ਕਿਸੇ ਨੇ 10 ਲੱਖ ਦੇ ਕੇ ਕਾਗਜ਼ ਕਰਾਉਣੇ ਆ ਓਕੇ, ਕਿਸੇ ਨੇ 5 ਲੱਖ ਦੇਣਾ, ਤੇ ਦੋਵਾਂ ਨੂੰ ਆਪਸ ਵਿੱਚ ਹੀ ਜਿਹੜੀ ਪਾਰਟੀ ਇੱਕ ਕੈਂਡੀਡੇਟ ਹੀ ਨਹੀਂ ਖਿਲਾਰ ਸਕਦੀ, ਉਹ ਦੂਜੇ ਲਈ ਕੀ ਕਰ ਸਕਦੀ ਆ? ਇਸ ਕਰਕੇ ਅਸੀਂ ਛੇਤੀ ਤੋਂ ਵਧੀਆ ਗੱਲ ਤੇ ਇਹੀ ਆ ਕਿ ਪਿੰਡ ਦੀ ਹਾਜ਼ਰੀ ਵਿੱਚ ਹੀ ਜੋ ਹੋਏਗਾ, ਜੇ ਚਾਹਣਗੇ ਪਿੰਡ ਵਾਲੇ ਸਾਰੇ ਤੇ ਕੋਈ ਬੋਲੀ ਵੀ ਦੇਣ ਦਾ ਚਾਹਵਾਨ ਹੋਏਗਾ ਤੇ ਆਪਾਂ ਦਵਾਂਗੇ, ਹੋਰ ਦੇ ਸਕਦੇ, ਇਹ ਨਹੀਂ ਇਸ ਤੋਂ ਉੱਪਰ ਵੀ ਜਾਵਾਂਗੇ। ਖੁੱਲੇ ਟਾਈਮ, ਖੁੱਲਾ ਚੈਲੰਜ ਆ ਕੱਲ ਨੂੰ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।